ਜਿਸ ਦਿਨ ਉੱਥੇ 26 ਜਨਵਰੀ ਨੂੰ ਮਤਲਬ ਵੀ ਜੋ ਵੀ ਉੱਥੇ ਪੁਲਿਸ ਨੇ ਧੱਕਾ ਸੋਟੇ ਮਾਰੇ ਆ ਜਾਂ ਆਪਣੇ ਕਿਸਾਨਾਂ ਨੂੰ, ਉਹਦੇ ਸਬੰਧ ਦੇ ਵਿੱਚ ਇਹਨਾਂ ਨੂੰ ਵੀ ਹੋ ਸਕਦਾ ਗੁੱਝੀਆਂ ਸੱਟਾਂ ਲੱਗੀਆਂ ਉਹਨਾਂ ਨੇ। ਤੇ ਉਹਦਾ ਪੀੜਾ ਮਤਲਬ ਨਹੀਂ ਸਹਿਆ ਤੇ ਇਹ ਰਸਤੇ 'ਚ ਆਉਂਦਿਆਂ ਮੌਤ ਹੋ ਗਈ।
ਤੇ ਇਹ ਮਤਲਬ ਕਿ ਕਿੱਥੇ ਆਣ ਕੇ ਘਟਨਾ ਜਿਹੜੀ ਹੋਈ ਹੈ?
ਇਹ ਜੀ ਜਦੋਂ ਮਖੂ ਤੋਂ ਆਪਾਂ ਪੱਟੀ ਨੂੰ ਆਉਂਦੇ ਨਾ ਥੱਲੇ, ਹਾਈਵੇ ਛੱਡਦੇ ਆ ਥੱਲੇ ਨੂੰ, ਰੋਡ ਫੜਦੇ ਆ, ਉੱਥੋਂ ਆ ਕੇ ਮਤਲਬ ਵੀ ਇਹ ਹੋਇਆ ਜੀ।
ਦਿੱਲੀ ਵਿੱਚ ਚੱਲਦੇ ਕਿਸਾਨੀ ਅੰਦੋਲਨ ਵਿੱਚ ਪਤਾ ਨਹੀਂ ਹੁਣ ਤੱਕ punjab ਦੇ ਕਿੰਨੇ ਕਿਸਾਨ ਪੁੱਤਾਂ ਦੀ ਜ਼ਿੰਦਗੀ ਚਲੀ ਗਈ। ਤਰਨਤਾਰਨ ਦੇ ਰਹਿਣ ਵਾਲੇ ਕਿਸਾਨ ਬਚਨ ਸਿੰਘ ਵੀ, ਜੋ ਪਿਛਲੇ ਕਈ ਦਿਨਾਂ ਤੋਂ ਕਿਸਾਨੀ ਸੰਘਰਸ਼ ਵਿੱਚ ਆਪਣਾ ਯੋਗਦਾਨ ਦੇ ਰਹੇ ਸਨ, ਪਿੰਡ ਨੂੰ ਵਾਪਸ ਆ ਰਹੇ ਸਨ ਕਿ ਅਚਾਨਕ ਦੀ ਤਬੀਅਤ ਖਰਾਬ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ, ਪਰ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਇਸ ਦੁਖਦਾਈ ਘਟਨਾ ਦੀ ਖਬਰ ਜਿਵੇਂ ਹੀ ਪਤਾ ਲੱਗਦੀ ਹੈ ਤਾਂ ਪਰਿਵਾਰ ਹੀ ਨਹੀਂ, ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਬਣ ਜਾਂਦੀ ਹੈ। ਤੁਸੀਂ ਵੇਖ ਸਕਦੇ ਹੋ ਕਿ ਇੱਕ ਵੱਡੀ ਗਿਣਤੀ ਵਿੱਚ ਪਿੰਡ ਦੇ ਲੋਕਾਂ ਵੱਲੋਂ ਅੱਖਾਂ ਨਾਲ ਅੰਤਿਮ ਵਿਦਾਇਗੀ ਦਿੱਤੀ ਗਈ। ਪਰਿਵਾਰ ਦੀਆਂ ਔਰਤਾਂ ਦੇ ਕੀਰਨੇ ਸੁਣੇ ਨਹੀਂ ਜਾ ਰਹੇ ਸਨ ਕਿ ਉਹਨਾਂ ਕੋਲੋਂ ਇਹ ਦੁੱਖ ਬਰਦਾਸ਼ਤ ਨਹੀਂ ਹੋ ਰਿਹਾ ਸੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਬਜ਼ੁਰਗ ਬਚਨ ਸਿੰਘ ਜੀ ਪਿਛਲੇ ਕਈ ਦਿਨਾਂ ਤੋਂ ਦਿੱਲੀ ਕਿਸਾਨੀ ਸੰਘਰਸ਼ ਵਿੱਚ ਆਪਣਾ ਯੋਗਦਾਨ ਦੇ ਰਹੇ ਸਨ ਤੇ 26 ਜਨਵਰੀ ਨੂੰ ਜੋ ਦਿੱਲੀ ਵਿੱਚ ਹਿੰਸਕ ਘਟਨਾਵਾਂ ਹੋਈਆਂ ਸਨ, ਪੁਲਿਸ ਵੱਲੋਂ ਲਾਠੀਚਾਰਜ ਕੀਤਾ ਗਿਆ ਸੀ, ਉਸ ਦੌਰਾਨ ਇਹਨਾਂ ਨੂੰ ਕੁਝ ਸੱਟਾਂ ਵੀ ਲੱਗੀਆਂ।
ਸਰਦਾਰ ਦਿਆਲ ਸਿੰਘ ਦਾ ਲੜਕਾ ਸੀ, ਪਿੰਡ ਅਲਗੋਂ ਕਲਾਂ ਹਵੇਲੀਆਂ ਦਾ, ਮੇਰਾ ਡੈਡੀ ਸੀ। ਇਹ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਹੈ, ਉਹਦੇ ਵਿੱਚ ਇਹ ਵੀ ਮਤਲਬ ਇੱਥੋਂ ਗਿਆ ਸੀ ਟਰਾਲੀ ਲੈ ਕੇ ਆਪਣੀ, ਟਰਾਲੇ ਨਾਲ ਇੱਥੋਂ ਵਾਹਵਾ ਮਤਲਬ ਸੰਗਤ ਗਈ ਸੀ ਨਾਲ ਇਹਨਾਂ ਦੇ। ਤੇ ਇਹ ਉੱਥੇ ਕਾਫੀ ਦਿਨ ਉੱਥੇ ਰਹੇ ਆ, 10-12 ਦਿਨ। ਜਿਸ ਦਿਨ ਉੱਥੇ 26 ਜਨਵਰੀ ਨੂੰ ਮਤਲਬ ਵੀ ਜੋ ਵੀ ਉੱਥੇ ਪੁਲਿਸ ਨੇ ਧੱਕਾ ਸੋਟੇ ਮਾਰੇ ਆ ਜਾਂ ਆਪਣੇ ਕਿਸਾਨਾਂ ਨੂੰ, ਉਹਦੇ ਸਬੰਧ ਦੇ ਵਿੱਚ ਇਹਨਾਂ ਨੂੰ ਵੀ ਹੋ ਸਕਦਾ ਗੁੱਝੀਆਂ ਸੱਟਾਂ ਲੱਗੀਆਂ, ਉਹਨਾਂ ਨੇ ਮਾਲੂਮ ਨਹੀਂ ਕੀਤਾ ਤੇ ਉਹਦਾ ਪੀੜਾ ਮਤਲਬ ਨਹੀਂ ਸਹਿਆ ਤੇ ਇਹ ਰਸਤੇ 'ਚ ਆਉਂਦਿਆਂ ਮੌਤ ਹੋ ਗਈ।
ਤੇ ਇਹ ਮਤਲਬ ਕਿ ਕਿੱਥੇ ਆਣ ਕੇ ਘਟਨਾ ਜਿਹੜੀ ਹੋਈ ਹੈ?
ਇਹ ਜੀ ਜਦੋਂ ਮਖੂ ਤੋਂ ਆਪਾਂ ਪੱਟੀ ਨੂੰ ਆਉਂਦੇ ਨਾ ਥੱਲੇ, ਹਾਈਵੇ ਛੱਡਦੇ ਆ ਥੱਲੇ ਨੂੰ, ਰੋਡ ਫੜਦੇ ਆ, ਉੱਥੋਂ ਆ ਕੇ ਮਤਲਬ ਵੀ ਇਹ ਹੋਇਆ ਜੀ। ਮਤਲਬ ਨਾਲ ਇਹਨਾਂ ਟੀਕੇ ਟੂਕੇ ਲਵਾਏ ਆ ਨਾਲ ਜਿਹੜੇ ਵੀਰ ਸੀ, ਪਰ ਉਹ ਨਹੀਂ ਮਤਲਬ ਮਾਰਕ ਨਹੀਂ ਮਨਜ਼ੂਰ, ਉਹਨਾਂ ਦੀ ਮੌਤ ਹੋ ਚੁੱਕੀ।
ਅੱਜ ਹਲਕਾ ਵਿਧਾਇਕ ਵੀ ਪਹੁੰਚੇ ਤੁਹਾਡੇ ਕੋਲ, ਕੋਈ ਸਰਕਾਰ ਕੋਲ ਮੰਗ ਵੀ ਰੱਖੀ ਗਈ ਹੈ ਕਿ ਨਹੀਂ ਕੋਈ?
ਮੰਗ ਅਸੀਂ ਤੇ ਪ੍ਰਸ਼ਾਸਨ ਕੋਲੋਂ ਇਹੋ ਹੀ ਕਰਦੇ ਆ ਵੀ ਜਿਹੜਾ ਵੀ ਉੱਥੇ ਜਾਂਦਾ ਵੀਰ, ਉਹਦੀ ਜੇ ਮਤਲਬ ਕੈਪਟਨ ਸਾਹਿਬ ਨੇ ਇਹ ਗੱਲ ਆਖੀ ਆ ਤੇ ਉਹਦੀ ਹਰ ਪੱਖੋਂ ਮਦਦ ਕਰਨੀ ਚਾਹੀਦੀ ਹੈ। ਤੇ ਉਹ ਚਲੋ ਸਾਡੇ ਐਮਐਲਏ ਸਾਹਿਬ ਨੇ ਜੋ ਵੀ ਸਾਨੂੰ ਮਤਲਬ ਭਰੋਸਾ ਦਵਾਇਆ, ਉਹ ਪੂਰੇ ਉਤਰਨਗੇ।
ਇਸ ਉਹਨਾਂ ਦੀ ਡੈਥ ਹੋਈ ਹੈ, ਕੀ ਉਹਨਾਂ ਦਾ ਨਾਂ ਤੇ ਕੀ ਉਹਨਾਂ ਨੂੰ ਮਤਲਬ ਕਿ ਕੋਈ ਸਰਕਾਰ ਵੱਲੋਂ ਰਾਹਤ ਮਿਲ ਸਕਦੀ ਹੈ?
ਸਾਡੇ ਬੜੇ ਸਤਿਕਾਰਯੋਗ ਸਾਡੇ ਸਾਥੀ ਸੀ ਸਰਦਾਰ ਬਚਨ ਸਿੰਘ ਜੀ, ਜਿਹੜਾ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਚੱਲ ਰਿਹਾ ਵਾ, ਆਪਣੇ ਸਾਥੀਆਂ ਸਮੇਤ ਦਿੱਲੀ ਪਹੁੰਚੇ ਹੋਏ ਸੀ। ਪਰ ਕੱਲ ਜਦੋਂ 26 ਜਨਵਰੀ ਤੋਂ ਵਾਪਸ ਪਰੇਡ ਤੋਂ ਬਾਅਦ ਇੱਥੇ ਪਰਤੇ ਔਰ ਰਾਹ ਦੇ ਵਿੱਚ ਅਚਾਨਕ ਹੀ ਉਹਨਾਂ ਦੀ ਜਿਹੜੀ ਆ ਡੈਥ ਹੋ ਗਈ ਆ। ਸੋ ਅੱਜ ਅਸੀਂ ਉਹਨਾਂ ਦੇ ਅੰਤਿਮ ਸੰਸਕਾਰ ਦੇ ਵਿੱਚ, ਅੰਤਿਮ ਉਹਨਾਂ ਦੀ ਯਾਤਰਾ ਦੇ ਵਿੱਚ ਸ਼ਾਮਲ ਹੋਣ ਵਾਸਤੇ ਅਸੀਂ ਆਏ ਹਾਂ। ਔਰ ਜੋ ਵੀ ਸਰਕਾਰ ਵੱਲੋਂ ਸਹੂਲਤਾਂ ਦਾ ਕੈਪਟਨ ਸਾਹਿਬ ਨੇ ਐਲਾਨ ਕੀਤਾ ਹੋਇਆ ਵਾ, ਉਹ ਅਸੀਂ ਇਸ ਪਰਿਵਾਰ ਨੂੰ, ਕਿਉਂਕਿ ਸਾਡਾ ਆਪਦਾ ਹੀ ਪਰਿਵਾਰ ਹੈ, ਸਾਡਾ ਆਪਦਾ ਹੀ ਮੇਰਾ ਸਰਨਾਵਾਂ ਹੀ ਆ ਸੁਖਪਾਲ ਸਿੰਘ ਪਠਾਨਕਾ, ਜਿਹੜਾ ਸਰਪੰਚ ਹੈ ਇੱਥੋਂ ਦਾ, ਤੇ ਅਸੀਂ ਉਹ ਕਰ ਲਈਏ।
ਉਧਰ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਕੇਂਦਰ ਸਰਕਾਰ ਦੇ ਅੜੀਅਲ ਰਵੱਈਏ ਕਰਕੇ ਹੁਣ ਤੱਕ ਪਤਾ ਨਹੀਂ ਕਿੰਨੇ ਕਿਸਾਨ ਪੁੱਤਾਂ ਦੀ ਜ਼ਿੰਦਗੀ ਚਲੀ ਗਈ ਏ, ਪਰ ਕੇਂਦਰ ਸਰਕਾਰ ਇਹਨਾਂ ਬਿੱਲਾਂ ਨੂੰ ਰੱਦ ਨਹੀਂ ਕਰ ਰਹੀ।
ਮੈਂ ਕਿਸਾਨ ਸੰਘਰਸ਼ ਕਮੇਟੀ punjab ਕੋਟਬੁੱਢਾ ਗਰੁੱਪ, ਜ਼ਿਲ੍ਹਾ ਪ੍ਰਧਾਨ ਸੁੱਚਾ ਸਿੰਘ ਲੱਧੂ। ਇਹ ਜੋ ਸਾਡਾ ਵੀਰ ਸਰਦਾਰ ਗੁਰਬਚਨ ਸਿੰਘ 19 ਤਰੀਕ ਤੋਂ ਧਰਨੇ ਤੇ ਗਿਆ, ਮਤਲਬ ਆਪਣੀ ਕਿਸਾਨੀ ਨੂੰ ਬਚਾਉਣ ਵਾਸਤੇ, ਆਪਣੀ ਜ਼ਮੀਨ ਬਚਾਉਣ ਵਾਸਤੇ, ਤੇ ਉੱਥੋਂ 26 ਤਰੀਕ ਨੂੰ ਜਿਹੜਾ ਪਰਸੋਂ ਇਹ ਹਾਦਸਾ ਵਾਪਰਿਆ ਬੜਾ ਤਗੜਾ, ਉਹਦਾ ਸਦਮਾ ਨਾ ਝੱਲਦਾ ਰਸਤੇ 'ਚ ਆਉਂਦਾ ਮਤਲਬ ਦਮ ਤੋੜ ਗਿਆ। ਮੈਂ ਸਰਕਾਰ ਤੋਂ ਮੰਗ ਕਰਦਾ ਵੀ ਜਿਹੜੀ ਮਤਲਬ ਇਹ ਸ਼ਹੀਦ ਨੇ, ਇਹਨਾਂ ਨੂੰ ਇੱਕ ਮੁਆਵਜ਼ੇ ਦੀ ਮੰਗ 10 ਲੱਖ ਰੁਪਈਆ ਦਿੱਤਾ ਜਾਵੇ ਔਰ ਜਿੰਨਾ ਇਹਨਾਂ ਦਾ ਕਰਜ਼ਾ ਇਹਦਾ ਮਾਫ ਕੀਤਾ ਜਾਵੇ ਔਰ ਇਹਨੂੰ ਸ਼ਹੀਦ ਦਾ ਦਰਜਾ ਦੇ ਇੱਕ ਜੀਅ ਨੂੰ ਨੌਕਰੀ ਦਿੱਤੀ ਜਾਵੇ। ਸਾਡੀ ਮੰਗ ਆ, ਕਿਉਂਕਿ ਇਹ ਆਪਦੀ ਜ਼ਮੀਨ ਵਾਸਤੇ, ਆਪਣੇ ਪਰਿਵਾਰਾਂ ਵਾਸਤੇ ਸ਼ਹੀਦੀ ਪ੍ਰਾਪਤ ਕੀਤੀ ਆ। ਇਹਦੀ ਸ਼ਹੀਦੀ ਮਤਲਬ ਵਿਆਖਿਆ ਨਾ ਜਾਵੇ। ਇਸ ਕਰਕੇ ਮੈਂ ਪੁਰਜੋਰ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਜਿੰਨੀ ਵੀ ਹੋ ਸਕੇ ਇਹ ਕਿਸਾਨ ਦੀ ਮਦਦ ਕੀਤੀ ਜਾਵੇ। ਔਰ ਇਹ ਜਿਹੜਾ ਘਟਨਾ ਵਾਪਰੀ ਆ, ਇਹ ਹੋਰ ਵੀ ਘਟਨਾ ਵਾਪਰ ਸਕਦੀਆਂ, ਕਿਉਂਕਿ ਜ਼ਮੀਨ ਵਾਸਤੇ ਬਜ਼ੁਰਗ ਵੀ ਬੈਠੇ ਆ, ਬੱਚੇ ਵੀ ਬੈਠੇ, ਮਾਈਆਂ ਵੀ ਬੈਠੀਆਂ ਨੇ, ਨੌਜਵਾਨ ਵੱਡੀ ਜਮਾਤ ਦੇ ਵਿੱਚ ਬੈਠੇ ਆ, ਤੇ ਸਰਕਾਰ ਜਿਹੜੀ ਆ ਉਹ ਇਸ ਗੱਲ ਮੰਨਣ ਨੂੰ ਤਿਆਰ ਨਹੀਂ। ਜਿੰਨਾ ਚਿਰ ਇਹ ਸੰਘਰਸ਼ ਓਨਾ ਚਿਰ ਜਾਰੀ ਰਹੇਗਾ ਜਿੰਨਾ ਚਿਰ ਇਹ ਸਾਡੇ ਤਿੰਨੇ ਕਾਨੂੰਨ ਮਤਲਬ ਵਾਪਸ ਨਹੀਂ ਹੁੰਦੇ। ਇਹ ਸਭ ਤੋਂ ਵੱਡੀ ਸ਼ਰਧਾਂਜਲੀ ਹੈ ਸਰਦਾਰ ਗੁਰਬਚਨ ਸਿੰਘ ਨੂੰ ਇਹ ਹੋਏਗੀ ਕਿ ਇਹ ਸ਼ਹੀਦੀ ਜਿਹੜੀ ਆ, ਇਹਦੇ ਤੇ ਅਸੀਂ ਪਹਿਰਾ ਦੇਵਾਂਗੇ ਜਿੰਨਾ ਚਿਰ ਇਹ ਬਿੱਲ ਵਾਪਸ ਨਹੀਂ ਹੁੰਦੇ। modi ਸਰਕਾਰ ਨੂੰ, ਭਾਜਪਾ ਸਰਕਾਰ ਨੂੰ ਅਸੀਂ ਹਰਾ ਕੇ ਉੱਥੋਂ ਵਾਪਸ ਆਵਾਂ, ਭਾਵੇਂ ਜਿੰਨੀਆਂ ਮਰਜ਼ੀ ਸਾਡੀਆਂ ਸ਼ਹੀਦੀਆਂ ਹੋ ਜਾਣ।